ਸਤਿ ਸ਼੍ਰੀ ਅਕਾਲ, ਮੈਂ ਹਰਕਿਰਨ ਸਿੰਘ ਸੱਚ ਕਹੂੰ ਦੀ ਇਸ ਅਗਲੀ ਪੇਸ਼ਕਸ਼ ਵਿੱਚ ਸਭ ਦਾ ਸਵਾਗਤ ਹੈ। ਅੱਜ ਦੀ ਇਸ ਚਰਚਾ ਨੂੰ ਮੈਂ ਸ਼ੁਰੂ ਹੀ ਇੱਥੋਂ ਕਰਨਾ ਚਾਹੂੰਗਾ ਕਿ ਕਿਸੇ ਵੀ ਧਰਮ ਬਾਰੇ ਕਿਸੇ ਨੂੰ ਵੀ, ਖਾਸ ਕਰ ਉਹ ਲੋਕ ਜੋ ਕਿਸੇ ਹੋਰ ਧਰਮ ਦੇ ਨਾਲ ਸੰਬੰਧਿਤ ਹੋਣ, ਚਰਚਾ, ਟਿੱਕਾ ਟਿੱਪਣੀ ਜਾਂ ਇਤਿਹਾਸ ਪੇਸ਼ ਕਰਨ ਦੀ ਕੋਸ਼ਿਸ਼ ਨਹੀਂ ਕਰਨੀ ਚਾਹੀਦੀ ਜਦੋਂ ਤੱਕ ਉਸ ਬਾਰੇ ਪੂਰੇ ਤਰੀਕੇ ਦੇ ਨਾਲ ਖੋਜ ਜਾਂ ਪ੍ਰਮਾਣਿਕਤਾ ਨਹੀਂ ਕਰ ਲਈ ਜਾਂਦੀ। ਧਰਮ ਬੜਾ ਹੀ ਜਜ਼ਬਾਤੀ ਮੁੱਦਾ ਹੈ ਤੇ ਲੱਖਾਂ ਕਰੋੜਾਂ ਲੋਕਾਂ ਦੀਆਂ ਭਾਵਨਾਵਾਂ ਜੁੜੀਆਂ ਹੁੰਦੀਆਂ ਹਨ। ਇਸ ਕਰਕੇ ਬੜੇ ਹੀ ਧਿਆਨ ਨਾਲ, ਬੜੇ ਹੀ ਸੰਜਮ ਦੇ ਨਾਲ ਇਸ ਵਿਸ਼ੇ ਉੱਤੇ ਕੋਈ ਵੀ ਗੱਲ ਜਿਹੜੀ ਹੈ ਉਹ ਕਰਨੀ ਚਾਹੀਦੀ। ਕੱਲ੍ਹ ਇੱਕ ਨਵਾਂ ਵਿਵਾਦ ਧਰੂਵ ਰਾਠੀ ਦੀ ਇੱਕ ਵੀਡੀਓ ਤੇ ਖੜ੍ਹਾ ਹੋ ਗਿਆ, ਜਿਸ ਦੇ ਚਲਦੇ ਸ਼ਾਮ ਤੱਕ ਇਸ ਵੀਡੀਓ ਨੂੰ ਹਟਾ ਵੀ ਲਿਆ ਗਿਆ। ਨਾ ਤਾਂ ਇਹ ਵਿਵਾਦ ਪਹਿਲਾ ਸੀ ਤੇ ਨਾ ਹੀ ਸ਼ਾਇਦ ਆਖਰੀ ਹੋਵੇਗਾ। ਅਜਿਹਾ ਕਿਉਂ ਹੁੰਦਾ ਹੈ? ਕੀ ਕਾਰਨ ਹਨ? ਸ਼ਰਾਰਤ ਹੈ ਜਾਂ ਸਾਜ਼ਿਸ਼ ਹੈ ਜਾਂ ਆਪਾਂ ਖੁਦ ਇਸ ਚੀਜ਼ ਦੇ ਲਈ ਜ਼ਿੰਮੇਵਾਰ ਹਾਂ? ਇਸ ਚਰਚਾ ਨੂੰ ਅੱਗੇ ਵਧਾਉਣ ਤੋਂ ਪਹਿਲਾਂ ਕਿਸ ਨੇ ਕੀ ਕਿਹਾ, ਕਿਉਂ ਕਿਹਾ, ਉਸ ਦੇ ਉੱਤੇ ਝਾਤ ਮਾਰ ਲੈਂਦੇ। ਅਕਾਲ ਤਖਤ ਦੇ ਜਥੇਦਾਰ ਕੁਲਦੀਪ ਸਿੰਘ ਗੜਗੱਜ ਨੇ ਕਿਹਾ ਕਿ ਵੀਡੀਓ ਫੌਰਨ ਹੀ ਹਟਾ ਲੈਣੀ ਚਾਹੀਦੀ ਹੈ। SGPC ਨੂੰ ਸੰਬੰਧਿਤ ਮਿਨਿਸਟਰੀ ਦੇ ਨਾਲ ਗੱਲ ਕਰਕੇ ਫੌਰੀ ਤੌਰ ਤੇ ਵੀਡੀਓ ਹਟਵਾਉਣੀ ਚਾਹੀਦੀ ਹੈ। SGPC ਦੇ ਪ੍ਰਧਾਨ ਧਾਮੀ ਸਾਹਿਬ ਕਹਿੰਦੇ ਹਨ ਕਿ ਸਿੱਖ ਗੁਰੂਆਂ ਦਾ ਅਤੇ ਉਹਨਾਂ ਦੇ ਪਰਿਵਾਰਾਂ ਦਾ ਇਤਿਹਾਸ ਬੜਾ ਹੀ ਪਵਿੱਤਰ ਹੈ, ਕਿਸੇ ਨੂੰ ਵੀ ਇਸ ਨਾਲ ਛੇੜਛਾੜ ਕਰਨ ਦੀ ਇਜਾਜ਼ਤ ਨਹੀਂ ਹੈ। SGPC ਨੇ ਪਹਿਲਾਂ ਹੀ ਸਿੱਖ ਗੁਰੂਆਂ ਦੇ ਉੱਤੇ ਫਿਲਮ ਜਾਂ ਉਹਨਾਂ ਦੇ ਉੱਤੇ ਐਨੀਮੇਸ਼ਨ ਬਣਾਉਣ ਦੇ ਉੱਤੇ ਮਤਾ ਪਾਸ ਕੀਤਾ ਹੋਇਆ ਹੈ, ਰੋਕ ਲਗਾਈ ਹੈ। ਇਹ ਸਿੱਖ ਮਰਿਆਦਾ ਦੇ ਉਲਟ ਹੈ। ਦਿੱਲੀ ਸ਼੍ਰੋਮਣੀ ਗੁਰਦੁਆਰਾ ਮੈਨੇਜਮੈਂਟ ਕਮੇਟੀ ਨੇ ਦਿੱਲੀ ਪੁਲਿਸ ਕੋਲ ਇਸ ਦੀ ਸ਼ਿਕਾਇਤ ਵੀ ਦਰਜ ਕਰਾ ਦਿੱਤੀ ਕਿ ਸਾਡੀਆਂ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਈ ਗਈ ਹੈ। ਮਨਜਿੰਦਰ ਸਿੰਘ ਸਿਰਸਾ ਕਹਿੰਦੇ ਹਨ ਕਿ ਰਾਠੀ ਨੇ ਸਿੱਖ ਇਤਿਹਾਸ ਅਤੇ ਜਜ਼ਬਾਤ ਦੀ ਬੇਇੱਜ਼ਤੀ ਕੀਤੀ ਹੈ। ਗੁਰੂ ਗੋਬਿੰਦ ਸਿੰਘ ਜੀ ਨੂੰ ਇੱਕ ਰੋਂਦੇ ਹੋਏ ਬੱਚੇ ਦੀ ਤਰ੍ਹਾਂ ਦਿਖਾਉਣਾ ਸਿੱਖ ਕਦਰਾਂ ਕੀਮਤਾਂ ਦੀ ਉਲੰਘਣਾ ਹੈ। ਦੋ ਸੌ ਪਚਾਨਵੇਂ ਏ ਦੇ ਤਹਿਤ ਕੇਸ ਦਰਜ ਹੋਣਾ ਚਾਹੀਦਾ। ਕਈ ਇਹ ਵੀ ਇਤਰਾਜ਼ ਜਤਾ ਰਹੇ ਨੇ ਕਿ ਇਹ ਦਿਖਾਇਆ ਗਿਆ ਹੈ ਇਸ ਵੀਡੀਓ ਦੇ ਵਿੱਚ ਕਿ ਬੰਦਾ ਸਿੰਘ ਬਹਾਦਰ ਨੇ ਕਦੇ ਵੀ ਸਿੱਖ ਧਰਮ ਨੂੰ ਨਹੀਂ ਅਪਣਾਇਆ। ਹੁਣ ਜਿੰਨੇ ਮੂੰਹ ਓਨੀਆਂ ਗੱਲਾਂ, ਤਰ੍ਹਾਂ ਤਰ੍ਹਾਂ ਦੇ ਇਤਰਾਜ਼ ਜਿਹੜੇ ਨੇ ਉਹ ਜਤਾਏ ਜਾ ਰਹੇ ਨੇ, ਲੇਕਿਨ ਹਾਲਾਤ ਇਹ ਹਨ ਕਿ ਸਾਰੇ ਇਕੱਠੇ ਹੋ ਕੇ ਰਲ ਕੇ ਇੱਕ ਸਾਂਝਾ ਇਤਰਾਜ਼ ਵੀ ਨਹੀਂ ਜਤਾ ਸਕ ਰਹੇ ਕਿ ਇਸ ਵੀਡੀਓ ਦੇ ਵਿੱਚ ਕੀ ਕੀ ਗਲਤੀਆਂ।
ਇਸ ਦਾ ਇੱਕ ਹੀ ਕਾਰਨ ਹੈ, ਅਸੀਂ ਹਮੇਸ਼ਾ ਆਪਣੇ ਇਤਿਹਾਸ ਨੂੰ ਚੰਗੇ ਤਰੀਕੇ ਨਾਲ ਨਾ ਤਾਂ ਦਰਸਾਇਆ ਹੈ, ਨਾ ਪੜ੍ਹਾਇਆ ਹੈ। ਹਮੇਸ਼ਾ ਹੀ ਇੱਕ ਪਾਸੜ ਇਤਿਹਾਸ ਹੀ ਅਸੀਂ ਦਰਸਾਉਂਦੇ ਰਹੇ ਹਾਂ। ਇਹ ਇੱਕ ਬਹੁਤ ਵੱਡੀ ਗਲਤੀ ਹੈ ਜਿਹੜੀ ਸਾਡੀ ਸੰਸਥਾਵਾਂ ਤੋਂ ਹੋਈ ਹੈ। ਉਹਦੇ ਕਾਰਨ ਕੁਛ ਵੀ ਹੋ ਸਕਦੇ ਨੇ, ਸਿਆਸਤ ਤੋਂ ਪ੍ਰੇਰਿਤ ਵੀ ਹੋ ਸਕਦੇ ਨੇ, ਉਹਨਾਂ ਦੇ ਵਿੱਚ ਹਜੇ ਡੂੰਘਾ ਨਹੀਂ ਉਤਰਦੇ। ਲੇਕਿਨ ਇਹਦੇ ਕਾਰਨ ਸਭ ਤੋਂ ਵੱਡਾ ਇਹੀ ਹੈ ਕਿ ਅਸੀਂ ਇਤਿਹਾਸ ਨੂੰ ਇੱਕ ਪਾਸੜ ਦੁਹਰਾ ਰਹੇ, ਦੱਸ ਰਹੇ ਹਾਂ, ਪੜ੍ਹਾ ਰਹੇ ਹਾਂ। ਲੇਕਿਨ ਇਤਿਹਾਸ ਦੇ ਵਿੱਚ ਜਾਣ ਨਾਲੋਂ ਪਹਿਲਾਂ ਵੀ ਇੱਕ ਬਹੁਤ ਹੀ ਬੁਨਿਆਦੀ ਗੱਲ ਜਿਹੜੀ ਕਿ ਇਸ ਦੇ ਇਸ ਵਿਸ਼ੇ ਤੇ ਕਰਨੀ ਬਣਦੀ ਹੈ, ਉਹ ਇਹ ਹੈ ਕਿ ਜਥੇਦਾਰ ਸਾਹਿਬਾਨ ਜਾਂ SGPC ਇਤਰਾਜ਼ ਜਤਾ ਰਹੇ ਨੇ ਕਿ ਸਿੱਖ ਗੁਰੂਆਂ ਦੀਆਂ ਜਾਂ ਉਹਨਾਂ ਦੇ ਪਰਿਵਾਰ ਦੀਆਂ ਤਸਵੀਰਾਂ, ਫਿਲਮਾਂ, ਐਨੀਮੇਸ਼ਨ ਨਹੀਂ ਬਣਨੀ ਚਾਹੀਦੀ, ਇਹ ਸਾਡੀ ਮਰਿਆਦਾ ਦੇ ਉਲਟ ਹੈ। ਲੇਕਿਨ ਉਹ ਇਸ ਗੱਲ ਦਾ ਕਦੇ ਵੀ ਆਪਾਂ ਇਹ ਕਹਿ ਸਕਦੇ ਹਾਂ ਕਿ ਉਸ ਨੂੰ ਪੁਖਤਾ ਨਹੀਂ ਠਹਿਰਾ ਸਕੇ, ਉਹਦਾ ਕਾਰਨ ਨਹੀਂ ਦੱਸ ਸਕੇ ਕਿ ਹਰ ਸਿੱਖ ਘਰ ਦੇ ਅੰਦਰ, ਇੱਥੋਂ ਤੱਕ ਕਿ ਗੁਰੂ ਘਰਾਂ ਦੇ ਅੰਦਰ, ਗੁਰਦੁਆਰਿਆਂ ਦੇ ਅੰਦਰ ਜਿਹੜੀਆਂ ਸਿੱਖ ਗੁਰੂਆਂ ਦੀਆਂ ਤਸਵੀਰਾਂ ਲੱਗੀਆਂ ਹੋਈਆਂ ਨੇ, ਉਹ ਤਸਵੀਰਾਂ ਵੀ ਕਾਲਪਿਕ ਕਾਲਪਨਿਕ ਨੇ, ਉਹ ਅਸਲ ਤਸਵੀਰਾਂ ਨਹੀਂ ਹਨ। ਫੇਰ ਵੀ ਉਹਨਾਂ ਨੂੰ ਲਾਉਣ ਦੀ ਇਜਾਜ਼ਤ ਕਿਉਂ ਦਿੱਤੀ ਗਈ? ਜੇ ਸਿੱਖ ਗੁਰੂਆਂ ਦੀਆਂ ਤਸਵੀਰਾਂ, ਐਨੀਮੇਸ਼ਨ ਫਿਲਮਾਂ ਬਣਾਉਣਾ, ਉਹਨਾਂ ਨੂੰ ਕਾਲਪਨਿਕ ਤਰੀਕੇ ਨਾਲ ਦਰਸਾਉਣਾ ਜੁਰਮ ਹੈ, ਤਾਂ ਫਿਰ ਹਰ ਸਿੱਖ ਘਰ ਦੇ ਵਿੱਚ ਜੁਰਮ ਕਿਉਂ ਹੋ ਰਿਹਾ ਹੈ? ਸਿੱਖ ਗੁਰੂ ਘਰਾਂ ਦੇ ਵਿੱਚ ਇਸ ਦੀ ਇਜਾਜ਼ਤ ਕਿਉਂ ਦਿੱਤੀ ਜਾਂਦੀ ਹੈ? SGPC ਦੇ ਆਪਣੇ ਫੰਕਸ਼ਨਾਂ ਦੇ ਵਿੱਚ ਕਈ ਥਾਂ ਤੇ ਗੁਰੂ ਸਾਹਿਬਾਨ ਦੀਆਂ ਤਸਵੀਰਾਂ ਲਗਾਈਆਂ ਜਾਂਦੀਆਂ ਨੇ, ਜੋ ਕਿ ਕਾਲਪਨਿਕ ਤਸਵੀਰਾਂ ਨੇ, ਇਤਿਹਾਸਿਕ ਤੌਰ ਤੇ ਉਹਨਾਂ ਨੂੰ ਸਹੀ ਕਦੇ ਵੀ ਸਾਬਤ ਨਹੀਂ ਕੀਤਾ ਗਿਆ। ਇੱਥੋਂ ਤੱਕ ਕਿ ਸੋਭਾ ਸਿੰਘ ਨੇ ਆਪ ਮੰਨਿਆ ਹੈ ਕਿ ਇਹ ਤਸਵੀਰਾਂ ਮੈਂ ਕੁਛ ਆਪਣੀ ਕਲਪਨਾ ਦੇ ਨਾਲ ਹੀ ਈਜਾਦ ਕੀਤੀਆਂ ਨੇ, ਇਹ ਸਹੀ ਪ੍ਰਗਟਾਵਾ ਉਹਨਾਂ ਦੇ ਚਿਹਰੇ ਮੋਹਰੇ ਜਾਂ ਹਾਵ ਭਾਵ ਦਾ ਨਹੀਂ ਹੈ। ਲੇਕਿਨ ਉਸ ਦੇ ਉੱਤੇ ਕੋਈ ਕਿੰਤੂ ਪਰੰਤੂ ਨਹੀਂ, ਕੋਈ ਉਸ ਦੇ ਉੱਤੇ ਫੈਸਲਾ ਨਹੀਂ ਸੁਣਾਇਆ ਜਾਂਦਾ, ਉਸ ਦੇ ਉੱਤੇ ਕੋਈ ਪਾਲਣਾ ਨਹੀਂ ਕੀਤੀ ਜਾਂਦੀ। ਲੇਕਿਨ ਬਾਕੀਆਂ ਨੂੰ ਇਸ ਤਰ੍ਹਾਂ ਦੀ ਕਾਲਪਨਿਕ ਚਿੱਤਰਾਂ ਦੇ ਉੱਤੇ ਰੋਕ ਲਗਾ ਦੇਣਾ ਕਿੱਥੋਂ ਤੱਕ ਜਾਇਜ਼ ਹੈ? ਇਹ ਸਵਾਲ ਦਾ ਜਵਾਬ ਵੀ SGPC ਨੂੰ ਦੇਣਾ ਚਾਹੀਦਾ। ਖੈਰ, ਆਪਾਂ ਇਤਿਹਾਸ ਦੀ ਗੱਲ ਕਰ ਰਹੇ ਸੀ ਕਿ ਇਤਿਹਾਸ ਜਿਹੜਾ ਇੱਕ ਪਾਸੜ ਦਰਸਾਇਆ ਜਾ ਰਿਹਾ ਹੈ, ਉਹਦੇ ਵੀ ਕਾਰਨ ਨੇ। ਕਾਰਨ ਕਿਉਂ ਹੈ? ਪਹਿਲੀ ਗੱਲ ਤਾਂ ਭਾਰਤ ਦੇ ਵਿੱਚ ਇਤਿਹਾਸ ਨੂੰ ਲਿਖਤੀ ਰੂਪ ਦੇ ਵਿੱਚ ਦਰਜ ਕਰਨ ਦੀ ਜਿਹੜੀ ਸ਼ੁਰੂਆਤ ਹੈ, ਉਹ ਮੁਗਲਾਂ ਵੇਲੇ ਹੀ ਹੋਈ ਸੀ। ਉਹਨਾਂ ਦੀ ਦੇਖਾ ਦੇਖੀ ਹੀ ਜਿਹੜੇ ਭਾਰਤੀ ਵੀ ਕਈ ਇਤਿਹਾਸਕਾਰ ਨੇ, ਉਹਨਾਂ ਨੇ ਇਤਿਹਾਸ ਲਿਖਣਾ ਸ਼ੁਰੂ ਕੀਤਾ। ਲੇਕਿਨ ਜਿਹੜੀ ਆਪਣੇ ਯੋਧਿਆਂ, ਆਪਣੇ ਨਾਇਕਾਂ ਦੇ ਪ੍ਰਤੀ ਉਹਨਾਂ ਦੀ ਸ਼ਰਧਾ ਸੀ, ਉਸ ਦੇ ਚਲਦੇ ਉਹਨੂੰ ਵਧਾ ਚੜ੍ਹਾ ਕੇ ਉਹਨਾਂ ਨੂੰ ਇੱਕ ਵੱਡੇ ਹੀਰੋ ਦੇ ਤੌਰ ਤੇ ਪੇਸ਼ ਕਰਨ ਦੇ ਨਾਲ ਕਈ ਇਸ ਲਿਖਤ ਦੇ ਵਿੱਚ ਗਲਤੀਆਂ ਵੀ ਹੋਈਆਂ, ਤਰੁੱਟੀਆਂ ਵੀ ਆਈਆਂ ਤੇ ਇੱਥੋਂ ਤੱਕ ਮਿੱਥਿਆ ਵੀ ਲਿਖੀ ਗਈ। ਅਠਾਰ੍ਹਵੀਂ ਤੇ ਉੱਨੀਵੀਂ ਸਦੀ ਦਾ ਸਿੱਖ ਇਤਿਹਾਸ ਵੀ ਇਸੇ ਹੀ ਗਲਤੀ ਦਾ ਸ਼ਿਕਾਰ ਹੋਇਆ।
ਸਿੱਖ ਇਤਿਹਾਸ ਦੇ ਜਿਹੜੇ ਸ਼ੁਰੂਆਤੀ ਕੰਮ ਨੇ, ਸੂਰਜ ਪ੍ਰਕਾਸ਼ ਜੋ ਕਿ ਮਹਾਕਵੀ ਸੰਤੋਖ ਸਿੰਘ ਨੇ ਲਿਖਿਆ, ਪ੍ਰਾਚੀਨ ਪੰਥ ਪ੍ਰਕਾਸ਼ ਇਹ ਸਰਦਾਰ ਰਤਨ ਸਿੰਘ ਭੰਗੂ ਵੱਲੋਂ ਲਿਖਿਆ ਗਿਆ, ਇਸ ਦੇ ਵਿੱਚ ਵੀ ਕਾਫੀ ਉਣਤਾਈਆਂ ਲਿਖੀਆਂ ਗਈਆਂ ਤੇ ਮਿੱਥਿਆ ਵੀ ਇਸ ਦੇ ਵਿੱਚ ਸੀ। ਇਹ ਵੀ ਕਿਹਾ ਜਾਂਦਾ ਹੈ ਕਿ ਜਦੋਂ ਇਹ ਇਤਿਹਾਸ ਲਿਖਿਆ ਗਿਆ ਉਦੋਂ ਇਹ ਕੋਈ ਸਾਇੰਟੀਫਿਕ ਤੱਥਾਂ ਤੇ ਆਧਾਰਿਤ ਨਹੀਂ ਸੀ, ਬਲਕਿ ਸਾਖੀਆਂ ਦੇ ਉੱਪਰ ਆਧਾਰਿਤ ਸੀ ਜੋ ਕਿ ਉਹਨਾਂ ਨੇ ਆਪਣੇ ਬਜ਼ੁਰਗਾਂ ਤੋਂ ਸੁਣੀਆਂ ਸੀ, ਜਾਂ ਇਹ ਕਹਿ ਲਓ ਕਿ ਪੀੜ੍ਹੀ ਦਰ ਪੀੜ੍ਹੀ, ਪਿੰਡ ਤੋਂ ਪਿੰਡ ਉਹ ਸਾਖੀਆਂ ਜਿਵੇਂ ਜਿਵੇਂ ਸੁਣਾਈਆਂ ਜਾਂਦੀਆਂ ਸੀ, ਉਹਨਾਂ ਸਾਖੀਆਂ ਨੂੰ ਹੀ ਇਤਿਹਾਸਕ ਰੂਪ ਵਿੱਚ ਲਿਖਿਆ ਗਿਆ। ਉਹਨਾਂ ਦਾ ਕੋਈ ਜਿਹੜੇ ਪ੍ਰਤੱਖ ਪ੍ਰਮਾਣ ਸੀ, ਤੱਥ ਸੀ, ਉਹ ਕੰਸੀਡਰ ਨਹੀਂ ਕੀਤੇ ਗਏ ਜਾਂ ਇਹ ਕਹਿ ਲਓ ਕਿ ਉਸ ਟਾਈਮ ਉਹ ਅਵੇਲੇਬਲ ਹੀ ਨਹੀਂ ਸੀ। ਹੁਣ ਉਸ ਤੋਂ ਬਾਅਦ ਵੀ ਕਈ ਵਿਦਵਾਨਾਂ ਨੇ ਇਤਿਹਾਸ ਦੇ ਉੱਤੇ ਕੰਮ ਕੀਤਾ। ਉਹਨਾਂ ਦੇ ਵਿੱਚੋਂ ਭਾਈ ਗੁਰਦਾਸ ਸੀ, ਸਰੂਪਦਾਸ ਭੱਲਾ ਸੀ, ਸ਼ਾਹ ਮੁਹੰਮਦ ਸੀ, ਕਨਿੰਗਮ ਸੀ, ਹੀਰਾ ਸਿੰਘ ਦਰਦ, ਸ਼ਾਰਦਾ ਰਾਮ ਫਿਲੌਰੀ, S M Latif, M A McAuliffe, Giani Gian Singh, Bhai Vir Singh, Bhai Ditt Singh, Giani Hazara Singh, ਇਹਨਾਂ ਸਾਰਿਆਂ ਵੱਲੋਂ ਵੀ ਵੱਖ-ਵੱਖ ਸਮੇਂ ਤੇ ਲਿਖਤਾਂ ਪੰਜਾਬ ਦੇ ਇਤਿਹਾਸ ਦੀਆਂ, ਸਿੱਖ ਇਤਿਹਾਸ ਦੀਆਂ ਕੀਤੀਆਂ ਗਈਆਂ। ਪਰ ਅਜੋਕੇ ਸਮੇਂ ਦੇ ਵਿੱਚ, ਜਿਹੜੇ ਮਾਡਰਨ ਟਾਈਮਸ ਦੇ ਵਿੱਚ ਇਤਿਹਾਸ ਲਿਖਣ ਵਾਲਾ ਕਰਨ ਸਿੰਘ ਹੀ ਪਹਿਲਾ ਇਤਿਹਾਸਕਾਰ ਹੋਇਆ ਹੈ ਜਿਸ ਨੇ ਸਿੱਖ ਇਤਿਹਾਸ ਨੂੰ ਲਿਖਣਾ ਸ਼ੁਰੂ ਕੀਤਾ। ਪਰ ਉਹ ਵੀ ਉਹਨੇ ਉਦੋਂ ਲਿਖਣਾ ਸ਼ੁਰੂ ਕੀਤਾ ਜਦੋਂ ਉਹ ਬੀ ਏ ਦੀ ਪੜ੍ਹਾਈ ਕਰ ਰਿਹਾ ਸੀ ਤੇ ਅਚਾਨਕ ਉਸਨੂੰ ਇਸ ਚੀਜ਼ ਦਾ ਅਹਿਸਾਸ ਹੋਇਆ ਕਿ ਮਹਾਰਾਜਾ ਰਣਜੀਤ ਸਿੰਘ ਸਮੇਂ ਦੇ ਜਿਹੜੇ ਉਸ ਸਮੇਂ ਦੇ ਬਜ਼ੁਰਗ ਨੇ, ਜਿਨ੍ਹਾਂ ਨੇ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਦੇਖਿਆ ਹੈ, ਉਹ ਸਾਡੇ ਵਿੱਚ ਬਹੁਤਾ ਜ਼ਿਆਦਾ ਸਮਾਂ ਸ਼ਾਇਦ ਨਹੀਂ ਬਚਣਗੇ, ਉਹਨਾਂ ਦੀਆਂ ਉਮਰਾਂ ਇੰਨੀਆਂ ਹੋ ਚੁੱਕੀਆਂ ਨੇ ਤੇ ਉਹ ਇਤਿਹਾਸ ਸਦਾ ਲਈ ਗਵਾਚ ਜਾਵੇਗਾ। ਤਾਂ ਉਹਨਾਂ ਨੇ ਉਹ ਸਾਰਾ ਜ਼ਬਾਨੀ ਇਤਿਹਾਸ ਲਿਖਿਆ, ਉਹ ਬਜ਼ੁਰਗਾਂ ਤੋਂ ਪੁੱਛ-ਪੁੱਛ ਕੇ ਉਹਨਾਂ ਤੋਂ ਕਹਾਣੀਆਂ ਸੁਣੀਆਂ ਕਿ ਉਸ ਸਮੇਂ ਦੇ ਵਿੱਚ ਕੀ ਹੁੰਦਾ ਸੀ, ਕੀ ਹੋਇਆ, ਉਸ ਨੂੰ ਹੀ ਇਤਿਹਾਸ ਦਾ ਰੂਪ ਜਿਹੜਾ ਹੈ ਉਹ ਦੇਣਾ ਸ਼ੁਰੂ ਕੀਤਾ। ਹੁਣ ਡਾਕਟਰ ਗੰਡਾ ਸਿੰਘ ਨੇ, ਜਿਹੜੇ ਇਤਿਹਾਸ ਦੇ ਵਿੱਚ ਦੁਨੀਆ ਦੇ ਵਿੱਚ ਬਹੁਤ ਵੱਡਾ ਨਾਮ ਮੰਨਿਆ ਜਾਂਦਾ ਹੈ ਜਿਸ ਨੂੰ, ਉਹਨਾਂ ਨੇ ਸਿੱਖ ਇਤਿਹਾਸ ਤੇ ਬੜਾ ਸਾਇੰਟੀਫਿਕ ਤਰੀਕੇ ਦੇ ਨਾਲ ਕੰਮ ਕੀਤਾ। ਕਈ ਭਾਸ਼ਾਵਾਂ ਦਾ ਗਿਆਨ ਸੀ ਉਹਨਾਂ ਨੂੰ, ਜਿਵੇਂ ਪਰਸ਼ੀਅਨ ਸੀ, ਉਰਦੂ, ਇੰਗਲਿਸ਼, ਹਿੰਦੀ, ਪਸ਼ਤੋ, ਅਰੇਬਿਕ, ਮਰਾਠੀ ਅਤੇ ਪੰਜਾਬੀ। ਸੋ ਇਹਨਾਂ ਭਾਸ਼ਾਵਾਂ ਦੇ ਗਿਆਨ ਨਾਲ ਉਹ ਦੁਨੀਆ ਭਰ ਦੇ ਵਿੱਚੋਂ ਬਹੁਤ ਸਾਰਾ ਸਿੱਖ ਇਤਿਹਾਸ ਤੇ ਉਸ ਦੇ ਜਿਹੜੇ ਪ੍ਰਮਾਣ ਨੇ, ਲਿਖਤੀ ਪ੍ਰਮਾਣ ਨੇ, ਉਹ ਇਕੱਠਾ ਕਰਨ ਦੇ ਵਿੱਚ ਸਫਲ ਰਹੇ। ਆਪਣੀ ਖੋਜ ਦੁਆਰਾ ਉਹਨਾਂ ਵੱਲੋਂ ਦੁਨੀਆ ਭਰ ਚੋਂ ਪਚਾਸੀ ਪੋਥੀਆਂ ਜਿਹੜੀਆਂ ਨੇ ਸਿੱਖ ਇਤਿਹਾਸ ਦੀਆਂ, ਉਹ ਇਕੱਠੀਆਂ ਕੀਤੀਆਂ। ਇਸ ਤੋਂ ਇਲਾਵਾ ਬਈ ਕਈ ਸੰਸਥਾਵਾਂ ਤੋਂ, ਕਈ ਮਿਊਜ਼ੀਅਮਸ ਤੋਂ ਬਹੁਤ ਸਾਰੀਆਂ ਜਿਹੜੀਆਂ ਹੱਥ ਲਿਖਤਾਂ ਦੀਆਂ ਕਾਪੀਆਂ ਸੀ, ਉਹ ਵੀ ਉਹਨਾਂ ਵੱਲੋਂ ਇਕੱਠੀਆਂ ਕੀਤੀਆਂ ਗਈਆਂ ਤੇ ਇਹਦੀ ਸਾਰੀ ਚੀਜ਼ਾਂ, ਸਾਰਾ ਮਟੀਰੀਅਲ ਇਕੱਠਾ ਕਰਕੇ ਉਹਨਾਂ ਵੱਲੋਂ ਸਿੱਖ ਇਤਿਹਾਸ ਬਾਰੇ ਜੋ ਜੋ ਲਿਖਿਆ ਗਿਆ, ਉਹ ਬੜਾ ਹੀ ਸਾਇੰਟੀਫਿਕ ਤਰੀਕੇ ਨਾਲ ਤੱਥਾਂ ਦੇ ਆਧਾਰ ਦੇ ਉੱਤੇ ਲਿਖਿਆ ਹੋਇਆ ਇਤਿਹਾਸ ਹੈ। ਲੇਕਿਨ ਅਫਸੋਸ ਸਭ ਤੋਂ ਵੱਡਾ ਹੈ ਕਿ ਅਸੀਂ ਡਾਕਟਰ ਗੰਡਾ ਸਿੰਘ ਦਾ ਇਤਿਹਾਸ ਬੱਚਿਆਂ ਨੂੰ ਪੜ੍ਹਾ ਹੀ ਨਹੀਂ ਰਹੇ। ਮੈਂ ਇੱਥੇ ਤੁਹਾਡੇ ਨਾਲ ਇੱਕ ਆਪਣੀ ਹੱਡਬੀਤੀ ਸਾਂਝੀ ਕਰਨਾ ਚਾਹੁੰਦਾ ਹਾਂ ਕਿ ਪੰਜਾਬੀ ਯੂਨੀਵਰਸਿਟੀ, ਜਿੱਥੇ ਕਿ ਡਾਕਟਰ ਗੰਡਾ ਸਿੰਘ ਨੇ ਬਹੁਤ ਸਾਲ ਕੰਮ ਕੀਤਾ, ਆਪਣੀ ਜ਼ਿੰਦਗੀ ਦੇ ਕਈ ਵਰ੍ਹੇ ਇਸ ਯੂਨੀਵਰਸਿਟੀ ਦੇ ਵਿੱਚ ਬਿਤਾਏ, ਉੱਥੇ ਹੀ ਮੈਂ ਜਦੋਂ ਕਿਸੇ ਟੌਪਿਕ ਦੇ ਉੱਤੇ ਖੋਜ ਕਰ ਰਿਹਾ ਸੀ, ਕੁਛ ਰਿਸਰਚ ਕਰ ਰਿਹਾ ਸੀ, ਤਾਂ ਮੈਂ ਪਬਲੀਕੇਸ਼ਨ ਬਿਊਰੋ ਕੋਲ ਗਿਆ ਕਿ ਉੱਥੋਂ ਡਾਕਟਰ ਗੰਡਾ ਸਿੰਘ ਦੀ ਬਾਬਾ ਬੰਦਾ ਸਿੰਘ ਬਹਾਦਰ ਤੇ ਲਿਖੀ ਹੋਈ ਕਿਤਾਬ ਮੈਨੂੰ ਜੇ ਮਿਲ ਜਾਏ। ਲੇਕਿਨ ਮੇਰੇ ਹੈਰਾਨੀ ਦੀ ਕੋਈ ਹੱਦ ਨਹੀਂ ਰਹੀ ਜਦੋਂ ਉੱਥੇ ਮੈਨੂੰ ਇਹ ਦੱਸਿਆ ਗਿਆ ਕਿ ਡਾਕਟਰ ਗੰਡਾ ਸਿੰਘ ਦੀ ਕਿਤਾਬ ਤਾਂ ਉੱਥੇ ਮੌਜੂਦ ਹੀ ਨਹੀਂ ਹੈ, ਉਪਲਬਧ ਨਹੀਂ ਹੈ। ਇੱਕ ਸ਼ਾਇਦ ਸੋਹਣ ਸਿੰਘ ਸੀ, ਉਹਨਾਂ ਵੱਲੋਂ ਜੋ ਬੰਦਾ ਸਿੰਘ ਬਹਾਦਰ ਤੇ ਕਿਤਾਬ ਲਿਖੀ ਗਈ ਸੀ, ਉਹੀ ਅਵੇਲੇਬਲ ਸੀ। ਤੇ ਜਦੋਂ ਮੈਂ ਹੋਰ ਪੁੱਛਗਿੱਛ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਮੈਨੂੰ ਦੱਸਿਆ ਗਿਆ ਕਿ ਇਹੀ ਕਿਤਾਬ ਜਿਹੜੀ ਹੈ ਉਹ ਹਿਸਟਰੀ ਦੇ ਵਿਦਿਆਰਥੀਆਂ ਨੂੰ ਪੜ੍ਹਾਈ ਜਾਂਦੀ ਹੈ, ਇਹੀ ਰਿਕਮੈਂਡ ਕੀਤੀ ਜਾਂਦੀ ਹੈ ਤੇ ਵਿਦਿਆਰਥੀ ਇਹੀ ਮੰਗਦੇ ਨੇ। ਡਾਕਟਰ ਗੰਡਾ ਸਿੰਘ ਦੀ ਕਿਤਾਬ ਬਾਰੇ ਕਦੇ ਕੋਈ ਜ਼ਿਕਰ ਨਹੀਂ ਹੋਇਆ, ਕਿਸੇ ਨੇ ਮੰਗੀ ਨਹੀਂ, ਕਿਸੇ ਨੇ ਰਿਕਮੈਂਡ ਨਹੀਂ ਕੀਤੀ, ਇਸ ਕਰਕੇ ਉਹ ਇੱਥੇ ਉਪਲਬਧ ਨਹੀਂ ਹੈ। ਖੈਰ, ਮੈਂ ਉਹਨਾਂ ਲੋਕਾਂ ਨੂੰ ਕੋਈ ਦੋਸ਼ ਨਹੀਂ ਦਾਂਗਾ ਜਿਹੜੇ ਉਸ ਪਬਲੀਕੇਸ਼ਨ ਬਿਊਰੋ ਨੂੰ ਸੰਭਾਲ ਰਹੇ ਸੀ, ਕਿਉਂਕਿ ਉਹਨਾਂ ਨੇ ਅਗਲੇ ਦਿਨ ਹੀ ਫੋਨ ਕਰਕੇ ਖੁਦ ਇਹ ਜਾਣਕਾਰੀ ਦਿੱਤੀ ਕਿ ਅਸੀਂ ਉਹ ਕਿਤਾਬ ਕਿਤੋਂ ਲੱਭ ਲਈ ਹੈ, ਉਪਲਬਧ ਕਰਾ ਲਈ ਗਈ ਹੈ, ਤੁਸੀਂ ਆ ਕੇ ਲੈ ਜਾਓ। ਮੈਨੂੰ ਕਿਤਾਬ ਉਪਲਬਧ ਕਰਾ ਦਿੱਤੀ ਗਈ। ਪਰ ਜੇ ਵਿਦਿਆਰਥੀਆਂ ਨੂੰ ਉਹ ਪੜ੍ਹਾਈ ਹੀ ਨਹੀਂ ਜਾਂਦੀ ਜਿਹੜੀ ਕਿ ਸਾਇੰਟੀਫਿਕ ਤੱਥਾਂ ਦੇ ਆਧਾਰ ਤੇ ਬਾਬਾ ਬੰਦਾ ਸਿੰਘ ਬਹਾਦਰ ਬਾਰੇ ਲਿਖੀ ਹੋਈ ਕਿਤਾਬ ਹੈ, ਤਾਂ ਫਿਰ ਅਸੀਂ ਇੱਕ ਇਨਸਾਨ ਦੀ ਸਾਰੀ ਜ਼ਿੰਦਗੀ ਦੀ ਰਿਸਰਚ ਜੋ ਉਸਨੇ ਕੀਤੀ, ਜੋ ਉਹਦੀ ਦੇਣ ਹੈ, ਉਹਦਾ ਕੀ ਮੁੱਲ ਉਤਾਰ ਰਹੇ ਹਾਂ? ਇਹ ਜੋ ਹੈ ਇਕੱਲਾ ਬੰਦਾ ਸਿੰਘ ਬਹਾਦਰ ਬਾਰੇ ਨਹੀਂ ਹੋ ਰਿਹਾ, ਹੋਰ ਵੀ ਸਾਡੇ ਸਿੱਖ ਇਤਿਹਾਸ ਦੇ ਵਿੱਚ ਜੋ ਕੁਝ ਹੋਣਾ ਚਾਹੀਦਾ ਸੀ ਉਹ ਨਹੀਂ ਕੀਤਾ ਗਿਆ। ਅਸੀਂ ਵਿਵਾਦ ਖਤਮ ਨਹੀਂ ਕੀਤੇ, ਅਸੀਂ ਇਤਿਹਾਸ ਨੂੰ ਇਸ ਤਰੀਕੇ ਨਾਲ ਪੜ੍ਹਾਇਆ ਹੈ ਕਿ ਉਹ ਇੱਕ ਪਾਸੜ ਹੈ। ਅਸੀਂ ਆਪਣੇ ਆਪ ਨੂੰ ਚੰਗਾ ਦੱਸਣ ਦੇ ਮਾਰੇ, ਵਧੀਆ ਦਿਖਾਉਣ ਦੇ ਮਾਰੇ, ਆਪਣਾ ਕਿਰਦਾਰ ਵੱਡਾ ਦਿਖਾਉਣ ਦੇ ਮਾਰੇ ਪੂਰੀ ਸਹੀ ਪਿਕਚਰ ਜਿਹੜੀ ਹੈ ਉਹ ਕਦੇ ਪੇਸ਼ ਨਹੀਂ ਕਰਦੇ। ਇਤਿਹਾਸ ਲਿਖਿਆ ਹੀ ਇਸ ਕਰਕੇ ਜਾਂਦਾ ਹੈ ਤਾਂ ਕਿ ਜੋ ਕੁਝ ਜਿਵੇਂ ਜਿਵੇਂ ਹੋਇਆ ਉਹ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਪੜ੍ਹ ਸਕਣ, ਜਾਣ ਸਕਣ ਤੇ ਸਾਡੇ ਤੋਂ ਸਮੇਂ-ਸਮੇਂ ਤੇ ਜੋ ਗਲਤੀਆਂ ਹੋਈਆਂ ਉਹਨਾਂ ਗਲਤੀਆਂ ਤੋਂ ਕੋਈ ਸੇਧ ਲੈ ਸਕਣ ਤੇ ਅੱਗੇ ਆਪਣੇ ਜੀਵਨ ਦੇ ਵਿੱਚ ਉਹ ਗਲਤੀਆਂ ਦੁਬਾਰਾ ਨਾ ਕਰਨ। ਜੇ ਅਸੀਂ ਸਾਰੀਆਂ ਗਲਤੀਆਂ ਹੀ ਕਿਤੇ ਛੁਪਾ ਦੇਣੀਆਂ ਨੇ, ਪਰਦੇ ਪਿੱਛੇ ਕਰ ਦੇਣੀਆਂ ਨੇ, ਉਹਨਾਂ ਨੂੰ ਦੱਸਣਾ ਹੀ ਨਹੀਂ ਹੈ, ਤਾਂ ਫੇਰ ਸੇਧ ਕਿਵੇਂ ਮਿਲੇਗੀ, ਕੌਣ ਸੇਧ ਲਏਗਾ, ਕਿਵੇਂ ਉਹ ਸੇਧ ਮਿਲੇਗੀ? ਔਰ ਅੱਜ ਦੇ ਸਾਡੇ ਜਿਹੜੇ ਸਿੱਖ ਨੌਜਵਾਨਾਂ ਦੇ ਵਿੱਚ ਇਹ ਭਟਕਣਾ ਬਣੀ ਹੋਈ ਹੈ, ਬਹੁਤ ਸਾਰੇ ਵਿਚਾਰਾਂ ਦਾ ਟਕਰਾਅ ਹੋ ਰਿਹਾ ਹੈ, ਉਸ ਦਾ ਵੀ ਇੱਕ ਮੁੱਖ ਕਾਰਨ ਇਹੀ ਹੈ ਕਿਸੇ ਨੇ ਉਹਨਾਂ ਨੂੰ ਸਹੀ ਤਰੀਕੇ ਦੇ ਨਾਲ ਸਾਡਾ ਇਤਿਹਾਸ ਪੜ੍ਹਾਇਆ ਹੀ ਨਹੀਂ, ਉਹਨਾਂ ਨੂੰ ਪਤਾ ਹੀ ਨਹੀਂ। ਜਿੱਥੋਂ ਜਿੱਥੋਂ ਜੋ ਜੋ ਕਿਸੇ ਨੂੰ ਮਿਲਦਾ ਹੈ ਉਹ ਪੜ੍ਹ ਲੈਂਦੇ ਨੇ ਜਾਂ ਸੁਣ ਲੈਂਦੇ ਨੇ ਤੇ ਉਸੇ ਤੇ ਅੱਖਾਂ ਬੰਦ ਕਰਕੇ ਵਿਸ਼ਵਾਸ ਕਰ ਲੈਂਦੇ ਨੇ, ਕਿਉਂਕਿ ਹੋਰ ਕੋਈ ਜ਼ਰੀਆ ਉਹਨਾਂ ਕੋਲ ਹੈ ਹੀ ਨਹੀਂ ਜਿੱਥੋਂ ਆਪਣਾ ਇਤਿਹਾਸ ਉਹ ਸਹੀ ਤਰੀਕੇ ਦੇ ਨਾਲ ਜਾਣ ਸਕਣ, ਪੜ੍ਹ ਸਕਣ ਜਾਂ ਸਿੱਖ ਸਕਣ। ਹੁਣ ਜੇ ਤੁਸੀਂ ਡਾਕਟਰ ਗੰਡਾ ਸਿੰਘ ਦੀ ਕਿਤਾਬ ਬਾਬਾ ਬੰਦਾ ਸਿੰਘ ਬਹਾਦਰ ਪੜ੍ਹਾਈ ਹੁੰ, ਇਹ SGPC ਵੱਲੋਂ ਵੀ ਇਹਦੀ ਵੱਡੇ ਪੱਧਰ ਤੇ ਪ੍ਰਚਾਰ ਕੀਤਾ ਹੁੰਦਾ, ਤਾਂ ਇਸ ਧਰੂਵ ਰਾਠੀ ਦੀ ਵੀਡੀਓ ਦੇਖਣ ਦੀ ਲੋੜ ਹੀ ਨਾ ਪੈਂਦੀ। ਉਸ ਦੇ ਜੋ ਸਾਡਾ ਸਹੀ ਇਤਿਹਾਸ ਹੈ ਉਸ ਦੇ ਸਾਹਮਣੇ ਇਹ ਵੀਡੀਓ ਇੰਨੀ ਬੌਣੀ ਲੱਗਦੀ, ਇੰਨੀ ਛੋਟੀ ਲੱਗਦੀ ਕਿ ਕਿਸੇ ਨੇ ਵੀ ਇਸ ਵੀਡੀਓ ਨੂੰ ਮਹੱਤਤਾ ਨਹੀਂ ਦੇਣੀ ਸੀ, ਕਿਉਂਕਿ ਉਹਨਾਂ ਨੇ ਅਸਲੀ ਇਤਿਹਾਸ ਪੜ੍ਹਿਆ ਹੋਣਾ ਸੀ। ਬੰਦਾ ਸਿੰਘ ਬਹਾਦਰ ਨੇ ਆਪਣੇ ਆਪ ਨੂੰ ਜਾਂ ਉਹਨਾਂ ਦੀ ਕੰਟਰੀਬਿਊਸ਼ਨ ਕੀ ਹੈ ਸਿੱਖ ਇਤਿਹਾਸ ਦੇ ਵਿੱਚ, ਜੋ ਦੋਸ਼ ਲਾਏ ਜਾਂਦੇ ਨੇ ਕਿ ਉਹਨਾਂ ਨੇ ਆਪਣੇ ਆਪ ਨੂੰ ਗੁਰੂ ਐਲਾਨ ਲਿਆ ਸੀ, ਉਹ ਸੱਚ ਸੀ ਜਾਂ ਨਹੀਂ ਸੀ, ਜਾਂ ਬੰਦਈ ਤੇ ਖਾਲਸਾ ਦੇ ਵਿੱਚ ਜਿਹੜੇ ਵਿਵਾਦ ਹੋਏ, ਉਹ ਧੜੇ ਬਣੇ, ਉਹ ਕਿਉਂ ਬਣੇ, ਕੀ ਉਹਦੇ ਕਾਰਨ ਸੀ, ਇਹ ਸਾਰੇ ਕੁਛ, ਇਹ ਸਾਰੇ ਵਿਵਾਦ ਜਿਹੜੇ ਨੇ ਉਹ ਖਤਮ ਹੋ ਜਾਂਦੇ ਜੇ ਉਹ ਕਿਤਾਬ ਸਹੀ ਮਾਇਨਿਆਂ ਦੇ ਵਿੱਚ ਹਿਸਟਰੀ ਦੇ ਸਟੂਡੈਂਟਸ ਨੂੰ ਪੜ੍ਹਾਈ ਗਈ ਹੁੰਦੀ। ਲੇਕਿਨ SGPC ਵੱਲੋਂ ਜਿਵੇਂ ਮੈਂ ਕਿਹਾ ਕਦੇ ਵੀ ਵਿਵਾਦਾਂ ਨੂੰ ਖਤਮ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਗਈ, ਉਹ ਚਾਹੇ ਬੰਦਾ ਸਿੰਘ ਬਹਾਦਰ ਹੋਵੇ ਜਾਂ ਕੋਈ ਹੋਰ ਟੌਪਿਕ ਹੋਵੇ। ਖਾਲਸਾ ਰਾਜ ਦੀ ਸਥਾਪਨਾ ਸਹੀ ਮਾਇਨੇ ਦੇ ਵਿੱਚ ਕਿਸ ਨੇ ਕੀਤੀ, ਇਹ ਭਰਮ ਵੀ ਦੂਰ ਹੋ ਜਾਂਦੇ। ਜੋ ਵੀ ਕੁਛ ਪੜ੍ਹਾਇਆ ਜਾਂਦਾ ਹੈ ਬੰਦਾ ਸਿੰਘ ਬਹਾਦਰ ਬਾਰੇ, ਉਹ ਸਾਡੇ ਦਸਵੀਂ ਕਲਾਸ ਦੇ ਇਤਿਹਾਸ ਦੇ ਵਿੱਚ ਸਿਰਫ ਤੇ ਸਿਰਫ ਬੰਦਾ ਸਿੰਘ ਬਹਾਦਰ ਵੱਲੋਂ ਜੋ ਜੋ ਲੜਾਈਆਂ ਲੜੀਆਂ ਗਈਆਂ, ਸਿਰਫ ਉਹਨਾਂ ਦਾ ਇਤਿਹਾਸ ਉਹਨਾਂ ਲੜਾਈਆਂ ਬਾਰੇ ਪੜ੍ਹਾ ਕੇ ਹੀ ਅਸੀਂ ਸਾਰ ਦਿੰਦੇ ਹਾਂ। ਜੋ ਉਹਨਾਂ ਦੀ ਜ਼ਿੰਦਗੀ ਦਾ ਉਸ ਸਮੇਂ ਦਾ ਸੰਘਰਸ਼ ਸੀ, ਕਿਵੇਂ ਉਹਨਾਂ ਨੇ ਉਸ ਰਾਜ ਦੀ ਸਥਾਪਨਾ ਕੀਤੀ, ਕਿਵੇਂ ਆਪਣੇ ਸਿੱਕੇ ਤੱਕ ਚਲਾਏ ਗਏ, ਬਹੁਤ ਕੁਛ ਸੀ ਉਸ ਇਤਿਹਾਸ ਦੇ ਵਿੱਚ, ਬਹੁਤ ਰਿਫਾਰਮਸ ਕੀਤੇ ਜਿਹੜੇ ਪ੍ਰਸ਼ਾਸਨਿਕ ਰਿਫਾਰਮਸ ਨੇ, ਲੇਕਿਨ ਉਹਨਾਂ ਦੀਆਂ ਗੱਲਾਂ ਨਾ ਕੀਤੀਆਂ ਜਾਂਦੀਆਂ ਨੇ ਨਾ ਪੜ੍ਹਾਈਆਂ ਜਾਂਦੀਆਂ ਨੇ। ਤੁਸੀਂ ਬੰਦਾ ਸਿੰਘ ਬਹਾਦਰ ਨੂੰ ਜਿਵੇਂ ਮੈਂ ਕਿਹਾ ਸਾਈਡ ਤੇ ਰੱਖ ਲਓ, ਮਹਾਰਾਜਾ ਰਣਜੀਤ ਸਿੰਘ ਹੋਣ ਜਾਂ ਫਿਰ ਅੱਸੀਆਂ ਦੇ ਦਹਾਕੇ ਦਾ ਉਹ ਇਤਿਹਾਸ ਹੋਵੇ, ਜਰਨੈਲ ਸਿੰਘ ਭਿੰਡਰਾਂ ਵਾਲਾ ਹੋਣ ਜਾਂ ਫਿਰ ਹੋਰ ਵੀ ਜੋ ਕੁਛ ਵੀ ਹੋਇਆ, ਜਾਂ ਦਸਮ ਗ੍ਰੰਥ ਦੀ ਗੱਲ ਕਰ ਲਓ ਤੁਸੀਂ, ਰਹਿਤ ਮਰਿਆਦਾ ਦੀ ਗੱਲ ਕਰ ਲਓ, ਨਾਨਕਸ਼ਾਹੀ ਕੈਲੰਡਰ ਦੀ ਗੱਲ ਕਰ ਲਓ, ਕਿਸੇ ਵੀ ਮੁੱਦੇ ਦੇ ਉੱਤੇ SGPC ਵੱਲੋਂ ਸਪਸ਼ਟਤਾ ਦੇ ਨਾਲ ਕੋਈ ਵੀ ਗੱਲ ਜਿਹੜੀ ਹੈ ਉਹ ਰੱਖੀ ਨਹੀਂ ਜਾਂਦੀ, ਕੀਤੀ ਨਹੀਂ ਜਾਂਦੀ। ਸਗੋਂ ਉਹਨਾਂ ਨੂੰ ਮੁੱਦਿਆਂ ਨੂੰ ਭਖਦਾ ਰੱਖਿਆ ਜਾਂਦਾ ਹੈ। ਸ਼ਾਇਦ ਇਸ ਦੇ ਪਿੱਛੇ ਸਿਆਸਤ ਹੈ ਕਿ ਜੇ ਤੁਸੀਂ ਧੜਿਆਂ ਦੇ ਵਿੱਚ ਵੰਡੇ ਰਹੋਗੇ, ਜੇ ਤੁਹਾਡੇ ਵਿੱਚ ਵਿਵਾਦ ਜਿਹੜੇ ਨੇ ਉਹ ਜਾਰੀ ਰਹਿਣਗੇ, ਤਾਂ ਉਸ ਦਾ ਕੋਈ ਨਾ ਕੋਈ ਸਿਆਸੀ ਲਾਹਾ ਕਿਸੇ ਨਾ ਕਿਸੇ ਨੂੰ ਮਿਲਦਾ ਰਹੇਗਾ। ਸ਼ਾਇਦ ਇਹਦੇ ਪਿੱਛੇ ਇਹ ਕਾਰਨ ਹੈ। ਲੇਕਿਨ ਇਸ ਗੱਲ ਨੂੰ ਸਮਝਣਾ ਚਾਹੀਦਾ ਹੈ ਕਿ ਤੁਸੀਂ ਆਪਣੀਆਂ ਨਸਲਾਂ ਦਾ, ਆਪਣੀਆਂ ਪੀੜ੍ਹੀਆਂ ਦਾ ਨੁਕਸਾਨ ਕਰ ਰਹੇ ਹੋ। ਤੁਸੀਂ ਥੋੜ੍ਹੇ ਸਮੇਂ ਦੇ ਵਿੱਚ ਸਿਆਸੀ ਲਾਹਾ ਤਾਂ ਜ਼ਰੂਰ ਲੈ ਰਹੇ ਹੋ, ਲੇਕਿਨ ਆਪਣੇ ਧਰਮ ਦਾ, ਆਪਣੀ ਕਮਿਊਨਿਟੀ ਦਾ, ਆਪਣੇ ਬੱਚਿਆਂ ਦਾ, ਆਉਣ ਵਾਲੇ ਪੀੜ੍ਹੀਆਂ ਦਾ ਬਹੁਤ ਵੱਡਾ ਨੁਕਸਾਨ ਕਰ ਰਹੇ ਹੋ, ਕਿਉਂਕਿ ਉਹਨਾਂ ਨੂੰ ਆਪਣੇ ਇਤਿਹਾਸ ਤੋਂ ਹੀ ਤੁਸੀਂ ਵਾਂਝੇ ਰੱਖ ਰਹੇ ਹੋ। ਇੱਥੇ ਬਹੁਤ ਸਾਰੇ ਵਿਦਵਾਨ ਨੇ ਜਿਹੜੇ ਇਹ ਗੱਲ ਦਾ ਜ਼ਿਕਰ ਕਰਦੇ ਨੇ ਕਿ ਮਹਾਰਾਜਾ ਰਣਜੀਤ ਸਿੰਘ ਦੇ ਟਾਈਮ ਸਿੱਖਿਆ ਦਾ, ਪੜ੍ਹਾਈ ਦਾ ਬਹੁਤ ਜ਼ਿਆਦਾ ਪਸਾਰ ਹੋਇਆ ਹੋਇਆ ਸੀ। ਲਿਟਰੇਸੀ ਰੇਟ ਜਿਹੜਾ ਸੀ ਉਹ ਪਿੰਡਾਂ ਦੇ ਵਿੱਚ ਵੀ ਬਹੁਤ ਜ਼ਿਆਦਾ ਸੀ। ਇਸ ਕਰਕੇ ਹੀ ਉਹਨਾਂ ਦਾ ਜਿਹੜਾ ਰਾਜਕਾਲ ਸੀ ਉਹਨੂੰ ਇੱਕ ਬਹੁਤ ਬਿਹਤਰ ਰਾਜਕਾਲ ਮੰਨਿਆ ਜਾਂਦਾ ਹੈ, ਕਿਉਂਕਿ ਲਿਟਰੇਸੀ ਜਿਹੜੀ ਹੈ, ਪੜ੍ਹਾਈ ਦੀ ਉੱਥੇ ਬਹੁਤ ਚੰਗੀ ਵਿਵਸਥਾ ਕੀਤੀ ਹੋਈ ਸੀ ਤੇ ਅੰਗਰੇਜ਼ਾਂ ਨੇ ਸਭ ਤੋਂ ਪਹਿਲਾਂ ਇਸ ਸਿੱਖਿਆ ਦਾ ਹੀ ਘਾਣ ਕੀਤਾ ਤਾਂ ਕਿ ਲੋਕਾਂ ਨੂੰ ਅਨਪੜ੍ਹ ਬਣਾਇਆ ਜਾ ਸਕੇ, ਤਾਂ ਉਹਨਾਂ ਦਾ ਸਿਆਸੀ ਲਾਹਾ ਚੱਕਿਆ ਜਾ ਸਕੇ। ਜੇ ਤੁਹਾਨੂੰ ਇਸ ਗੱਲ ਦਾ ਪਤਾ ਹੈ ਕਿ ਸਿੱਖਿਆ ਦਾ ਨੁਕਸਾਨ ਕਰਨ ਨਾਲ ਕੀ ਕੀ ਨੁਕਸਾਨ ਹੁੰਦੇ ਨੇ, ਕੌਮਾਂ ਕਮਜ਼ੋਰ ਹੁੰਦੀਆਂ ਨੇ, ਤਾਂ S G P C ਹੁਣ ਕੀ ਕਰ ਰਹੀ? ਕੀ ਉਹ ਉਸੇ ਅੰਗਰੇਜ਼ਾਂ ਦੀ ਰਣਨੀਤੀ ਦੇ ਉੱਤੇ ਚੱਲ ਰਹੀ ਹੈ ਕਿ ਇਹਨਾਂ ਦੇ ਸਿੱਖਿਆ ਦਾ ਜਿਹੜਾ ਹੈ ਉਹ ਘਾਣ ਕਰੋ, ਇਤਿਹਾਸ ਤੋਂ ਦੂਰ ਰੱਖੋ, ਸਹੀ ਇਤਿਹਾਸ ਬੱਚਿਆਂ ਨੂੰ ਪੜ੍ਹਾਓ ਨਾ, ਤਾਂ ਕਿ ਉਹ ਆਪਸ ਦੇ ਵਿੱਚ ਲੜਕਦੇ ਰਹਿਣ, ਲੜਦੇ ਰਹਿਣ, ਘੁਲਦੇ ਰਹਿਣ, ਵਿਚਾਰ ਜਿਹੜੇ ਨੇ ਉਹ ਕਦੇ ਮੇਲ ਨਾ ਖਾਣ ਤੇ ਇਹਨਾਂ ਹੀ ਧੜਿਆਂ ਦੇ ਵਿੱਚ ਵੰਡੇ ਰਹਿਣ, ਤਾਂ ਕਿ ਉਹਨਾਂ ਦਾ ਸਿਆਸੀ ਲਾਹਾ ਲਿਆ ਜਾ ਸਕੇ, ਉਹਨਾਂ ਨੂੰ ਆਪਣੇ ਵਰਤੋਂ ਜਿਹੜੀ ਹੈ ਆਪਣੇ ਫਾਇਦੇ ਦੇ ਵਾਸਤੇ ਜਿਸ ਤਰੀਕੇ ਨਾਲ ਵੀ ਚਾਹੀਦੀ ਹੈ ਉਹ ਕਰ ਲਈ ਜਾਵੇ। ਇੱਕ ਪਾਸੇ ਤਾਂ ਇਹ ਕਿਹਾ ਜਾਂਦਾ ਹੈ ਕਿ ਡੇਰੇ ਜਿਹੜੇ ਨੇ ਉਹ ਸਾਡੇ ਧਰਮ ਦੇ ਲਈ ਬਹੁਤ ਵੱਡਾ ਖਤਰਾ ਨੇ, ਪਰ ਫਿਰ ਉਹ ਸਿੱਖ ਧਰਮ ਦੇ ਅੰਦਰ ਜਿਹੜੇ ਡੇਰੇ ਨੇ, ਜਿਨ੍ਹਾਂ ਨੂੰ ਸੰਪਰਦਾ ਕਹਿ ਦਿੰਦੇ ਹੋ, ਉਹਨਾਂ ਦੇ ਦਬਾਅ ਦੇ ਕਰਕੇ ਤੁਸੀਂ ਨਾਨਕਸ਼ਾਹੀ ਕੈਲੰਡਰ ਵਰਗਾ ਜਿਹੜਾ ਸਾਇੰਟੀਫਿਕ ਫੈਸਲਾ ਸੀ, ਬਹੁਤ ਮਿਹਨਤ ਤੇ ਮੁਸ਼ੱਕਤ ਨਾਲ ਤਿਆਰ ਕੀਤਾ ਗਿਆ ਸੀ, ਉਸ ਨੂੰ ਲਾਗੂ ਨਹੀਂ ਕੀਤਾ, ਕਿਉਂਕਿ ਉੱਥੇ ਫਿਰ ਮੱਸਿਆ ਸੰਗਰਾਂਦਾਂ ਤੇ ਨਹਾਉਣ ਵਾਲਿਆਂ ਦੀ ਗਿਣਤੀ ਜਿਹੜੀ ਹੈ ਉਹ ਘੱਟ ਜਾਣੀ ਸੀ ਤੇ ਉਹਨਾਂ ਦੇ ਚੜ੍ਹਾਵੇ ਦਾ ਨੁਕਸਾਨ ਹੋਣਾ ਸੀ। ਇਹਦੇ ਲਈ ਤੁਸੀਂ ਇਤਿਹਾਸ ਦੀ ਕੁਰਬਾਨੀ ਦੇ ਦਿੱਤੀ। ਇਹ ਸਾਡੇ ਜਿਹੜੇ ਆਪਣੇ ਆਪ ਨੂੰ ਨੁਮਾਇੰਦੇ ਕਹਿੰਦੇ ਨੇ, ਜਿਹੜੇ ਕਹਿੰਦੇ ਨੇ ਕਿ ਅਸੀਂ ਸਿੱਖ ਧਰਮ ਦੇ ਨੁਮਾਇੰਦੇ ਹਾਂ, ਉਹਨਾਂ ਵੱਲੋਂ ਇਹ ਕੋਸ਼ਿਸ਼ਾਂ ਕੀਤੀਆਂ ਜਾਂਦੀਆਂ ਨੇ ਲਗਾਤਾਰ। ਦੁਵਿਧਾ ਦੂਰ ਨਹੀਂ ਕੀਤੀ ਜਾਂਦੀ, ਸਗੋਂ ਦੁਵਿਧਾ ਦੇ ਵਿੱਚ ਰੱਖਿਆ ਜਾਂਦਾ ਹੈ। ਇਤਿਹਾਸ ਨੂੰ ਇਸ ਤਰੀਕੇ ਨਾਲ ਪੇਸ਼ ਕੀਤਾ ਜਾਂਦਾ ਹੈ ਕਿ ਉਸ ਦੇ ਉੱਤੇ ਸਵਾਲ ਖੜ੍ਹੇ ਕੀਤੇ ਜਾਣ। ਜਦੋਂ ਤੁਸੀਂ ਉਹ ਸਵਾਲਾਂ ਨੂੰ ਹੱਲ ਨਹੀਂ ਕਰਦੇ, ਜਦੋਂ ਤੁਸੀਂ ਵਿਵਾਦਾਂ ਨੂੰ ਖਤਮ ਨਹੀਂ ਕਰੋਗੇ, ਇੱਕ ਵਾਰ ਸਹੀ ਤਰੀਕੇ ਨਾਲ ਆਪਣਾ ਇਤਿਹਾਸ ਪ੍ਰਮਾਣਿਤ ਕਰਕੇ ਉਹਨੂੰ ਪ੍ਰਕਾਸ਼ਿਤ ਨਹੀਂ ਕਰੋਗੇ, ਤਾਂ ਵਿਵਾਦਾਂ ਦੀ ਹਮੇਸ਼ਾ ਹੀ ਜਿਹੜੀ ਹੈ ਹੋਂਦ ਬਣੀ ਰਹੇਗੀ, ਕਿਉਂਕਿ ਇਹ ਤਾਂ ਹੈ ਨਹੀਂ ਕਿ ਇਤਿਹਾਸ ਦੇ ਵਿੱਚੋਂ ਸਾਰਾ ਕੁਝ ਮਿਟ ਜਾਏਗਾ, ਉਹ ਕਿਤੇ ਨਾ ਕਿਤੇ ਪਿਆ ਰਹੇਗਾ ਤੇ ਕੋਈ ਵੀ ਬੰਦਾ ਉਸ ਨੂੰ ਚੱਕ ਕੇ, ਉਸ ਨੂੰ ਤੋੜ ਮਰੋੜ ਕੇ ਪੇਸ਼ ਕਰ ਸਕਦਾ ਹੈ, ਜਿਸ ਨਾਲ ਸਵਾਲ ਖੜ੍ਹੇ ਹੋਣਗੇ ਤੁਹਾਡੇ ਇਤਿਹਾਸ ਦੇ ਉੱਤੇ ਵੀ, ਤੁਹਾਡੀ ਵਰਜਨ ਦੇ ਉੱਤੇ ਵੀ, ਤੇ ਉਹਦੇ ਨਾਲ ਜਿਹੜੇ ਲੋਕ ਨੇ ਉਹਨਾਂ ਦੇ ਜਜ਼ਬਾਤ ਵੀ ਭੜਕਣਗੇ, ਉਹਨਾਂ ਦੀਆਂ ਭਾਵਨਾਵਾਂ ਨੂੰ ਵੀ ਸੱਟ ਵੱਜੇਗੀ, ਕਿਉਂਕਿ ਉਹਨਾਂ ਨੂੰ ਕੁਝ ਹੋਰ ਦੱਸਿਆ ਗਿਆ ਹੋਏਗਾ। ਸੋ ਜੇ ਇਹ ਵਿਵਾਦ ਖਤਮ ਕਰਨੇ ਨੇ, ਜੇ ਤੁਸੀਂ ਚਾਹੁੰਦੇ ਹੋ ਕਿ ਸਾਡਾ ਇਤਿਹਾਸ ਹੈ, ਮਾਣ ਮੱਤਾ ਇਤਿਹਾਸ ਹੈ, ਉਹਨੂੰ ਸਹੀ ਤਰੀਕੇ ਨਾਲ ਅਸੀਂ ਆਪਣੇ ਵੱਲੋਂ ਹੀ ਪੇਸ਼ ਕਰੀਏ ਔਰ ਉਸ ਨੂੰ ਪ੍ਰਮਾਣਿਤ ਕਰੀਏ ਕਿ ਇਹ ਸਾਡਾ ਪ੍ਰਮਾਣਿਤ ਇਤਿਹਾਸ ਹੈ, ਕਿਸੇ ਵੀ ਗਲਤੀਆਂ ਨੂੰ ਲੁਕਾਉਣ ਦੀ ਕੋਸ਼ਿਸ਼ ਨਾ ਕਰੀਏ। ਇਹ ਕਦੇ ਵੀ ਨਹੀਂ ਹੋ ਸਕਦਾ ਕਿ ਕੌਮ ਤੋਂ ਕਿਸੇ ਸਮੇਂ ਕੋਈ ਵੀ ਗਲਤੀ ਨਾ ਹੋਈ ਹੋਵੇ। ਪਰਫੈਕਟ ਕਦੇ ਵੀ ਕੁਛ ਨਹੀਂ ਹੁੰਦਾ। ਜੇ ਤੁਸੀਂ ਪਰਫੈਕਟ ਬਣ ਗਏ ਹੋ ਤਾਂ ਤੁਸੀਂ ਰੱਬ ਬਣ ਗਏ ਹੋ। ਇਸ ਗੱਲ ਨੂੰ ਸਾਰੇ ਮੰਨਦੇ ਨੇ, ਇਨਸਾਨ ਗਲਤੀਆਂ ਦਾ ਪੁਤਲਾ ਹੈ। ਤਾਂ ਸਾਡੇ ਇਤਿਹਾਸ ਵਿੱਚ ਵੀ ਗਲਤੀਆਂ ਹੋਈਆਂ ਹੋਣਗੀਆਂ, ਉਹਨਾਂ ਨੂੰ ਲੁਕਾਉਣ ਦੀ ਥਾਂ, ਉਹਨਾਂ ਨੂੰ ਛੁਪਾਉਣ ਦੀ ਥਾਂ, ਆਪਣੇ ਆਪ ਨੂੰ ਬਹੁਤ ਵੱਡਾ ਦਿਖਾਉਣ ਦੀ ਥਾਂ ਤੇ ਸਾਨੂੰ ਸਹੀ ਤਸਵੀਰ ਜਿਹੜੀ ਹੈ ਸਾਡੇ ਬੱਚਿਆਂ ਦੇ ਸਾਹਮਣੇ, ਸਾਡੀ ਨੌਜਵਾਨ ਪੀੜ੍ਹੀ ਦੇ ਸਾਹਮਣੇ ਰੱਖਣੀ ਚਾਹੀਦੀ ਹੈ। ਇਹ ਸਾਡਾ ਇਤਿਹਾਸ ਹੈ, ਇਤਿਹਾਸ ਦੇ ਵਿੱਚ ਇਹ ਇਹ ਗੱਲਾਂ ਹੋਈਆਂ, ਇਹ ਸਾਡੇ ਨਾਇਕ ਤੋਂ ਗਲਤੀਆਂ ਹੋਈਆਂ, ਜਿਨ੍ਹਾਂ ਨੂੰ ਅਸੀਂ ਨਾਇਕ ਸਮਝਦੇ ਹਾਂ ਉਹਨਾਂ ਤੋਂ ਵੀ ਗਲਤੀਆਂ ਹੋ ਸਕਦੀਆਂ ਨੇ, ਲੇਕਿਨ ਉਹਨਾਂ ਨੂੰ ਮੰਨਣ ਦੀ ਤੇ ਉਹਨਾਂ ਨੂੰ ਦੱਸਣ ਦੀ ਲੋੜ ਹੈ ਤਾਂ ਕਿ ਲੋਕ ਭਟਕਣ ਨਾ, ਨੌਜਵਾਨ ਭਟਕਣ ਨਾ, ਉਹ ਆਪਣੀ ਜ਼ਿੰਦਗੀ ਕਿਸੇ ਝੂਠੇ ਤੱਥ ਦੇ ਸਹਾਰੇ, ਕਿਸੇ ਝੂਠੇ ਪੁਆਇੰਟ ਦੇ ਸਹਾਰੇ ਆਪਣੀ ਬਰਬਾਦ ਨਾ ਕਰ ਲੈਣ, ਉਹਦੇ ਪਿੱਛੇ ਲੱਗ ਕੇ ਆਪਣੀ ਜਵਾਨੀ ਨਾ ਗਾਲ ਲੈਣ। ਇਹ ਸਾਰੀਆਂ ਗੱਲਾਂ, ਇਹ ਸਾਰਾ ਫਰਜ਼ ਜਿਹੜਾ ਹੈ ਉਹ SGPC ਦਾ ਬਣਦਾ ਹੈ, ਲੇਕਿਨ ਉਹ ਸਿਆਸਤ ਤੋਂ ਹੀ ਸ਼ਾਇਦ ਵਿਹਲੀ ਨਹੀਂ ਹੋ ਰਹੀ, ਸਿਆਸਤ ਤੋਂ ਹੀ ਵਿਹਲ ਨਹੀਂ ਮਿਲ ਰਿਹਾ ਹੈ SGPC ਨੂੰ ਕਿ ਉਹ ਕੌਮ ਦੇ ਵਾਸਤੇ, ਧਰਮ ਦੇ ਵਾਸਤੇ ਕੁਛ ਚੱਜ ਦਾ ਕਰੇ। ਉਹ ਸਿਰਫ ਤੇ ਸਿਰਫ ਆਪਣੇ ਸਿਆਸੀ ਆਕਾਵਾਂ ਦੇ ਜਿਹੜੇ ਹੁਕਮ ਨੇ ਉਹਨਾਂ ਦੀ ਪਾਲਣਾ ਹੀ ਕਰ ਰਹੀ ਹੈ, ਭਰਮ ਨੂੰ ਫੈਲਾ ਕੇ ਰੱਖ ਰਹੀ ਹੈ ਤਾਂ ਕਿ ਉਸ ਦਾ ਸਿਆਸੀ ਲਾਹਾ ਲਿਆ ਜਾ ਸਕੇ ਤੇ ਕੌਮ ਦੇ ਪ੍ਰਤੀ ਜਿਹੜੀ ਸੇਵਾ ਉਹਨਾਂ ਵੱਲੋਂ ਨਿਭਾਈ ਜਾਣੀ ਚਾਹੀਦੀ ਹੈ ਉਹ ਨਿਭਾਈ ਨਹੀਂ ਜਾਂਦੀ। ਇੱਥੋਂ ਤੱਕ ਕਿ ਜੇ ਕੋਈ ਹੋਰ ਕੋਸ਼ਿਸ਼ ਵੀ ਕਰਦਾ ਹੈ ਇਤਿਹਾਸ ਦੀ ਸੱਚਾਈ ਨੂੰ ਦੁਨੀਆ ਦੇ ਸਾਹਮਣੇ ਰੱਖਣ ਦੇ ਲਈ, ਤਾਂ ਉਸ ਦੇ ਉੱਪਰ ਵੀ ਸਵਾਲ ਖੜ੍ਹੇ ਜਾਂ ਕੀਤੇ ਜਾਂਦੇ ਨੇ। ਹਰ ਗੱਲ ਦੇ ਉੱਤੇ ਸਾਜ਼ਿਸ਼ ਕਹੀ ਜਾਂਦੀ ਹੈ, ਹਰ ਗੱਲ ਨੂੰ ਸਾਜ਼ਿਸ਼ ਕਰਾਰ ਦੇ ਦਿੱਤਾ ਜਾਂਦਾ ਹੈ, ਚਾਹੇ ਉਹ ਰੂਟੀਨ ਦੇ ਵਿੱਚ ਹੀ ਕਿਸੇ ਨੇ ਕੋਈ ਗੱਲ ਕੀਤੀ ਹੋਵੇ, ਉਸ ਨੂੰ ਸਾਜ਼ਿਸ਼ ਦਾ ਇਲਜ਼ਾਮ ਦੇ ਕੇ ਆਪਣੇ ਆਪ ਨੂੰ ਇੱਕ ਜਿਹੜਾ ਕਿਹਾ ਜਾਂਦਾ ਹੁੰਦਾ ਕਿ ਵਿਕਟਮਾਈਜੇਸ਼ਨ, ਇੱਕ ਵਿਕਟਮ ਦੀ ਤਰ੍ਹਾਂ ਪੇਸ਼ ਕਰਨਾ, ਇਹ ਆਦਤ ਜਿਹੜੀ ਸਾਡੀ ਬਣ ਗਈ ਹੈ, ਉਸ ਦਾ ਕੋਈ ਲਾਹਾ ਸਾਨੂੰ ਨਹੀਂ ਮਿਲ ਰਿਹਾ, ਉਸ ਦਾ ਕੋਈ ਫਾਇਦਾ ਨਹੀਂ ਮਿਲ ਰਿਹਾ। ਹਾਂ, ਸਿਆਸੀ ਲੋਕ ਚਾਹੇ ਕੁਛ ਵੋਟਾਂ ਲੈ ਜਾਣ ਉਹਦੇ ਲਈ, ਲੇਕਿਨ ਕੌਮ ਦਾ ਨੁਕਸਾਨ ਉਹਦੇ ਨਾਲ ਬਹੁਤ ਹੋ ਰਿਹਾ ਹੈ।
ਸੋ ਇਸੇ ਉਮੀਦ ਦੇ ਨਾਲ ਕਿ ਜੇ S G P C ਨਹੀਂ ਕਰਦੀ, ਪੰਜਾਬੀ ਯੂਨੀਵਰਸਿਟੀ ਵਰਗੀਆਂ ਸੰਸਥਾਵਾਂ ਜਿੱਥੇ ਇਹ ਇਤਿਹਾਸਕਾਰ ਰਹੇ ਨੇ, ਜਿਨ੍ਹਾਂ ਨੇ ਆਪਣਾ ਸਮਾਂ ਗੁਜ਼ਾਰਿਆ ਹੈ, ਖੋਜ ਕੀਤੀ ਹੈ, ਕਿਤਾਬਾਂ ਲਿਖੀਆਂ ਨੇ, ਉਹ ਤਾਂ ਘੱਟੋ ਘੱਟ ਇਸ ਇਤਿਹਾਸ ਨੂੰ ਸਹੀ ਤਰੀਕੇ ਨਾਲ ਬੱਚਿਆਂ ਨੂੰ ਪੜ੍ਹਾ ਸਕੇਗੀ, ਤਾਂ ਕਿ ਕੁਛ ਸੁਸਾਇਟੀ ਦੇ ਹਿੱਸੇ ਦੇ ਵਿੱਚ ਹੀ ਜੇ ਅਸੀਂ ਸਹੀ ਇਤਿਹਾਸ ਆਪਣਾ ਪੇਸ਼ ਕਰਨ ਦੇ ਵਿੱਚ ਕਾਮਯਾਬ ਹੋਈਏ ਤਾਂ ਹੌਲੀ ਹੌਲੀ ਉਹ ਬਾਕੀ ਸਮਾਜ ਦੇ ਹਿੱਸਿਆਂ ਦੇ ਵਿੱਚ ਵੀ ਫੈਲੇਗਾ। ਇਸੇ ਉਮੀਦ ਦੇ ਨਾਲ ਤੁਹਾਡੇ ਤੋਂ ਵਿਦਾ ਲੈਂਦੇ ਹਾਂ। ਧੰਨਵਾਦ।